ਇਸ ਪਾਵਨ ਪਵਿੱਤਰ ਸਥਾਨ ਤੇ ਗੁਰੂ ਨਾਨਕ ਸਾਹਿਬ ਨੇ ਉਦਾਸੀਆਂ ਦੇ ਸਮੇਂ 1515 ਈਸਵੀ ਵਿੱਚ ਇਸ ਪਾਵਨ ਧਰਤੀ ਦੇ ਚਰਨ ਪਰਸ ਕੀਤੇ ਸੀ।
ਸਤਨਾਮ ਵਾਹਿਗੁਰੂ।
ਇੱਥੇ ਸੰਜੋਗਾਂ ਵਾਸਤੇ ਅਰਦਾਸ ਹੁੰਦੀ ਆ ਬੱਚਿਆਂ ਦੇ, ਤੋ ਜਿਸ ਬੱਚੇ ਦੀ ਵੀ ਅਰਦਾਸ ਹੁੰਦੀ ਹੈ, ਗੁਰੂ ਸਾਹਿਬ ਨਾਨਕ ਪਾਤਸ਼ਾਹ ਕਿਰਪਾ ਕਰਕੇ ਉਹ ਬੱਚੇ ਨੂੰ ਵੀ ਸੰਜੋਗਾਂ ਦੀ ਦਾਤ ਦੇ ਕੇ ਉਹਦੇ ਵੀ ਕਾਰਜ ਸੁਹੇਲੇ ਕਰ ਦਿੰਦੇ ਨੇ।
ਵਾਹਿਗੁਰੂ, ਸਤਨਾਮ ਵਾਹਿਗੁਰੂ।
ਤੁਹਾਡੇ ਆਸ-ਪਾਸ ਕਿਸ ਦੇ ਸੰਜੋਗਾਂ ਦੀ
ਮੇਰੇ ਬੇਟੇ ਦੀ ਮੈਂ ਕੀਤੀ ਹੈ ਨਾ, ਉਹਦੀ ਗੱਲ ਚੱਲਦੀ ਪਈ ਹੈ ਤੇ ਗੱਲ ਬਣ ਵੀ ਗਈ ਹੈ ਉੱਥੇ।
ਗੱਲ ਬਣ ਵੀ ਗਈ?
ਬਾਬਾ ਜੀ ਦੀ ਕਿਰਪਾ ਨਾਲ ਗੱਲ ਬਣ ਗਈ। ਹੁਣ ਤਾਂ ਕਹਿੰਦੇ ਬਾਬਾ ਦੇ ਵਿਆਹ ਤੇ ਬੱਚੇ ਦੇ ਸੰਜੋਗ ਖੁੱਲ ਜਾਣ ਤੇ ਵਾਹਿਗੁਰੂ ਕਿਰਪਾ ਕਰਨ ਦੋਨੋਂ ਬੱਚਿਆਂ ਤੇ।
ਉਹਨਾਂ ਨੂੰ ਐ ਲੱਗਦਾ ਵੀ ਗੁਰੂ ਸਾਹਿਬ ਦੀ ਅਸੀਂ ਗੋਦ ਦੇ ਵਿੱਚ ਆ ਗਏ, ਗੁਰੂ ਨਾਨਕ ਸਾਹਿਬ ਦੀ ਗੋਦ ਦੇ ਵਿੱਚ ਆ ਗਏ। ਕੀ ਇਹ ਸੱਚੀ ਗੱਲ ਹੈ?
ਹਾਂ, ਬਿਲਕੁਲ ਸੱਚੀ ਗੱਲ ਹੈ। ਜਦੋਂ ਅਸੀਂ ਭਾਵਨਾ ਕਰਕੇ ਆਵਾਂਗੇ ਨਾ, ਕਿਸੇ ਵੀ gurudwara sahib ਜਾਓ, ਗੁਰੂ ਨਾਨਕ ਪਾਤਸ਼ਾਹ ਚਰਨਾਂ 'ਚ ਆਓ, ਤਾਂ ਗੁਰੂ ਮਹਾਰਾਜ ਪਾਤਸ਼ਾਹ ਕਹਿੰਦੇ, ਚਰਨ ਸਰਨ ਗੁਰੂ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਜੋ ਭਾਵਨਾ ਕਰਕੇ ਸ਼ਰਧਾ ਨਾਲ ਪਿਆਰ ਨਾਲ ਆ ਕੇ ਇੱਥੋਂ ਬਾਣੀ ਪੜ੍ਹਦਾ ਹੈ, ਉਹਦੇ ਮਨ ਨੂੰ ਬੜਾ ਸਕੂਨ ਮਿਲਦਾ ਹੈ।
ਸਤਨਾਮ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਗੁਰੂ ਪਿਆਰੀ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ gurudwara gaughat sahib ਮੌਜੂਦ ਆ, ਜਿਹੜਾ ਕਿ ਗੁਰੂ ਨਾਨਕ ਸਾਹਿਬ ਦੀ ਚਰਨ ਛੋਹ ਪ੍ਰਾਪਤ ਹੈ। ਅੱਜ ludhiana ਦਾ ਇੰਨਾ ਵੱਡਾ ਨਾਮ ਹੈ ਤਾਂ ਇਸ gurudwara sahib ਦਾ, ਇਸ ਅਸਥਾਨ ਦਾ ਇੱਕ ਵੱਡਾ ਰੋਲ ਵੀ ਆ। ਸ਼ਾਇਦ ਤੁਹਾਨੂੰ ਪਤਾ ਨਹੀਂ ਹੋਏਗਾ ਵੀ ludhiana ਦਾ ਅੱਜ ਇੰਨਾ ਵੱਡਾ ਨਾਮ ਹੈ ਤਾਂ ਉਸ ਦੇ ਪਿੱਛੇ ਕੀ ਕਾਰਨ ਹੈ, ਇਸ ਗੁਰਦੁਆਰੇ ਦਾ ਇਤਿਹਾਸ ਕੀ ਹੈ। ਗੁਰੂ ਸਾਹਿਬ ਆਪ ਜਿਹੜੇ ਨੇ 1515 ਈਸਵੀ ਦੇ ਵਿੱਚ ਇੱਥੇ ਆਏ ਸਨ, ਤਾਂ ਕੀ ਇਤਿਹਾਸ ਹੈ ਇਸ ਦਾ, ਉਸ ਦੇ ਬਾਰੇ ਵੀ ਤੁਹਾਨੂੰ ਜਾਣੂ ਕਰਾਵਾਂਗੇ। ਅਤੇ ਸਭ ਤੋਂ ਵੱਡੀ ਗੱਲ ਹੈ, ਗੁਰੂ ਨਾਨਕ ਸਾਹਿਬ ਦਾ ਜਿਹੜਾ ਵਿਆਹ ਪੁਰਬ ਹੈ ਉਹ ਅੱਜ ਇੱਥੇ, ਉਹ ਪਿਛਲੇ ਕਾਫੀ ਦਿਨਾਂ ਤੋਂ ਇੱਥੇ ਮਨਾਇਆ ਜਾ ਰਿਹਾ, ਉਸ ਦੇ ਬਾਰੇ ਵੀ ਤੁਹਾਡੀ ਨਾਲ ਜਾਣਕਾਰੀ ਜਿਹੜੀ ਹੈ ਸਾਂਝੀ ਕਰਾਂਗੇ। ਤਾਂ ਭਾਈ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਪਹਿਲਾਂ ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, waheguru ji ਕੀ ਫਤਿਹ ਜੀ।
ਜਿਵੇਂ ਮੈਂ ਇਤਿਹਾਸ ਦੀ ਗੱਲ ਕੀਤੀ, ਚਰਨ ਛੋਹ ਪ੍ਰਾਪਤ ਹੈ, ਬੜੇ ਘੱਟ ਲੋਕਾਂ ਨੂੰ ਪਤਾ ਹੈ ਵੀ ludhiana ਦੇ ਵਿੱਚ ਐਡਾ ਵੱਡਾ ਇਤਿਹਾਸਿਕ ਗੁਰਦੁਆਰਾ ਅਤੇ ਜੇ ludhiana ਦਾ ਅੱਜ ਇੰਨਾ ਵੱਡਾ ਨਾਮ ਹੈ, ਅੱਜ ਪੂਰੀ ਦੁਨੀਆ ਨੂੰ ਜਾਣਦੀ ਹੈ, ਤਾਂ ਗੁਰੂ ਸਾਹਿਬ ਦਾ ਇੱਕ ਵਰ ਵੀ ਆ ਉਸ ਦੇ ਪਿੱਛੇ।
ਸੋ ਗੁਰੂ ਸਾਹਿਬ ਦਾ ਸਾਰੀ ਸੰਗਤ ਨੂੰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਗੁਰੂ ਨਾਨਕ ਸਾਹਿਬ ਦੇ ਪਾਵਨ ਪਵਿੱਤਰ ਸਥਾਨ ਤੇ ਆਪ ਸਾਰੇ ਹਾਜ਼ਰੀਆਂ ਭਰ ਰਹੇ ਹੋ, ਇਸ ਪਾਵਨ ਪਵਿੱਤਰ ਸਥਾਨ ਤੇ ਗੁਰੂ ਨਾਨਕ ਸਾਹਿਬ ਨੇ ਉਦਾਸੀਆਂ ਦੇ ਸਮੇਂ 1515 ਈਸਵੀ ਵਿੱਚ ਇਸ ਪਾਵਨ ਧਰਤੀ ਦੇ ਚਰਨ ਪਰਸ ਕੀਤੇ ਸੀ। ਜਿੱਥੇ ਜਾਏ ਬਹਿ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ RAM ਰਾਜੇ, ਇਹ ਸਥਾਨ ਪਵਿੱਤਰ ਸਥਾਨ ਬਣ ਗਿਆ। ਇਸ ਸਥਾਨ ਤੇ ਗੁਰੂ ਨਾਨਕ ਪਾਤਸ਼ਾਹ ਨੇ ਆ ਕੇ ਚਰਨ ਪਰਸ ਕੀਤੇ। ਆ ਕੇ ਜਦੋਂ ਇਸ ਇਲਾਕੇ ਦਾ ਨਾਮਵਰ ਰਾਜਾ ਸੀ ਜਲਾਲ ਨਵਾਬ ਲੋਧੀ ਖਾਂ, ਉਹ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ ਵਿੱਚ ਆ ਕੇ ਸੇਵਾ ਕਰਕੇ ਇੱਕ ਮੰਗ ਮੰਗੀ, ਸੱਚੇ ਪਾਤਸ਼ਾਹ, Ludhiana ਸ਼ਹਿਰ ਵਸਦਾ ਨਹੀਂ, ਤੁਸੀਂ ਕਿਰਪਾ ਕਰ ਦਿਓ ਕਿ ludhiana ਸ਼ਹਿਰ ਵਸ ਜਾਏ। ਤੇ ਗੁਰੂ ਨਾਨਕ ਪਾਤਸ਼ਾਹ ਨੇ ਕਿਹਾ, ਤੁਸੀਂ ਪਰਜਾ ਨਾਲ ਇਨਸਾਫ ਕਰੋ ਤਾਂ ਕਿ ਕੁਝ ਸਮਾਂ ਪਾ ਕੇ ਤੁਹਾਡਾ ਇਹ ਸ਼ਹਿਰ ਇੰਨਾ ਘੁੱਗ ਵਸੇਗਾ ਕਿ ਸਾਰੇ ਸੰਸਾਰ ਵਿੱਚ ਲੁਧਿਆਣੇ ਸ਼ਹਿਰ ਦਾ ਨਾਮ ਹੋਵੇਗਾ। ਗੁਰੂ ਸਾਹਿਬ ਦੀ ਅਸੀਸ ਸਦਕਾ ਜੋ ਉਹਨਾਂ ਨੇ ਅਸੀਸ ਦਿੱਤੀ ਕਿ ਬੁੱਢਾ ਦਰਿਆ ਸਤਲੁਜ ਦਾ ਜੋ ਦਰਿਆ ਇੱਥੇ ਵਗਦਾ ਇਹ 7 ਕੋਹ ਦੂਰ ਚਲਾ ਜਾਏਗਾ ਔਰ ਬੁੱਢਾ ਦਰਿਆ ਕੋ ਨਾਲ ਵਗ ਕੇ ਵਗੇਗਾ ਤੇ ਪਰਜਾ ਨਾਲ ਤੁਸੀਂ ਇਨਸਾਫ ਕਰੋ। ਤੇ ਗੁਰੂ ਸਾਹਿਬ ਦੀ ਅਸੀਸ ਸਦਕਾ ਉਹ ਦਰਿਆ ਅੱਜ ਫਿਲੌਰ ਸ਼ਹਿਰ ਦੇ ਕੋਲ ਵਗਦਾ ਪਿਆ, 14 ਕਿਲੋਮੀਟਰ ਦੂਰ ਹੈ। ਤੇ ਬੁੱਢਾ ਦਰਿਆ gurudwara sahib ਦੇ ਬੈਕ ਸਾਈਡ ਤੇ ਆ। ਇਸ ਤੇ ਘਾਟ ਹੁੰਦਾ ਸੀ, ਧੋਬੀ ਕੱਪੜੇ ਧੋਂਦੇ ਸੀ, ਦੁਨੀਆ ਪਾਣੀ ਪੀਂਦੀ ਸੀ, ਗਊਆਂ ਪਾਣੀ ਪੀਂਦੀਆਂ ਸੀ, ਜੰਗਲ ਘਾਟ ਹੋਣ ਕਰਕੇ, ਇਸ ਕਰਕੇ gurudwara gaughat sahib ਇਸ ਦਾ ਨਾਮ ਪੈ ਗਿਆ। ਤੇ ਆਪ ਸਾਰੀ ਸੰਗਤ ਨੂੰ ਬੇਨਤੀ ਵੀ ਕਰਦੇ ਹਾਂ ਕਿ ਆਪ ਜੀ ਜਦੋਂ ਵੀ ਦਿੱਲੀ ਤੋਂ ਦਰਬਾਰ ਸਾਹਿਬ ਜਾਓ ਜਾਂ ਦਰਬਾਰ ਸਾਹਿਬ ਤੋਂ ਦਿੱਲੀ ਵੱਲ ਜਾਂਦੇ ਹੋ, ਰਸਤੇ ਵਿੱਚ ਲੁਧਿਆਣੇ ਸ਼ਹਿਰ ਦੇ ਵਿੱਚ ਆ ਕੇ ਸਮਰਾਲਾ ਚੌਂਕ ਦੇ ਬਿਲਕੁਲ ਨਜ਼ਦੀਕ 2 ਮਿੰਟ ਦਾ ਰਸਤਾ ਹੈ, ਆਪ ਜੀ gurudwara gaughat ਪਾਤਸ਼ਾਹੀ ਪਹਿਲੀ ਦੇ ਦਰਸ਼ਨ ਕਰੋ ਅਤੇ ਬਾਣੀ ਨੂੰ ਸੁਣ ਕੇ ਆਪਣੇ ਜੀਵਨ ਨੂੰ ਸਫਲਾ ਕਰੋ। ਅੱਜ ਗੁਰੂ ਨਾਨਕ ਪਾਤਸ਼ਾਹ ਦਾ ਵਿਆਹ ਪੁਰਬ ਅਤੇ ਮਾਤਾ ਸੁਲੱਖਣੀ ਜੀ ਦਾ ਵਿਆਹ ਪੁਰਬ ਬੜੇ ਸ਼ਰਧਾ ਭਾਵ ਨਾਲ ਹਰ ਸਾਲ ਮਨਾਇਆ ਜਾਂਦਾ ਹੈ। ਇਸ ਵਾਰ ਵੀ gurudwara gaughat ਪਾਤਸ਼ਾਹੀ ਪਹਿਲੀ ਵਿਖੇ 1 ਤਰੀਕ ਤੋਂ ਲੈ ਕੇ 10 ਤਰੀਕ ਤੱਕ ਦੇ ਰਾਤਰੀ ਦੇ ਸਮਾਗਮ ਰੱਖੇ ਗਏ। ਜਿਸ ਤਰ੍ਹਾਂ 1 ਤਰੀਕ ਨੂੰ 65 ਸ੍ਰੀ ਸਹਿਜ ਪਾਠ ਦੀ ਸੰਪੂਰਨਤਾਈ ਹੋਈ ਸੀ ਔਰ 3 ਤਰੀਕ ਨੂੰ ਵਿਸ਼ਾਲ ਨਗਰ ਕੀਰਤਨ ਸੀ। 4, 5, 6, 7, 8, 9, 10 ਤਰੀਕ ਤੱਕ ਲਗਾਤਾਰ ਰਾਤਰੀ ਦੇ ਦੀਵਾਨ ਨੇ। ਤੋਂ ਸ਼ਰਧਾ ਬੜੇ ਸੰਗਤਾਂ ਬੜੇ ਪਿਆਰ ਉਤਸ਼ਾਹ ਨਾਲ ਇਹ ਪਾਵਨ ਪਵਿੱਤਰ ਦਿਹਾੜਾ ਮਨਾਉਂਦੀਆਂ ਨੇ। ਠਾਠਾ ਮਾਰਦਾ ਇਕੱਠ ਆਪ ਜੀ ਅੱਜ ਦਰਸ਼ਨ ਕਰ ਰਹੇ ਹੋ। ਦਰਬਾਰ ਸਾਹਿਬ ਦੇ ਅੰਦਰ ਬੈਠਣ ਨੂੰ ਜਗ੍ਹਾ ਨਹੀਂ, ਬਾਹਰ ਪੰਡਾਲ ਲੱਗੇ, ਵੱਡੇ ਵੱਡੇ ਐਲਸੀਡੀਆਂ ਲੱਗੀਆਂ ਹੋਈਆਂ ਨੇ, ਜਿਨ੍ਹਾਂ ਰਾਹੀਂ ਗੁਰ ਸੰਗਤਾਂ ਦੇਖ ਕੇ ਆਪਣੇ ਗੁਰਬਾਣੀ ਦਰਸ਼ਨ ਕਰਕੇ, ਗੁਰੂ ਘਰ ਦੇ ਦਰਸ਼ਨ ਕਰਕੇ ਜੀਵਨ ਨੂੰ ਸਫਲਾ ਕਰਦੀਆਂ ਨੇ। ਲੰਗਰ ਦਾ ਵੀ ਪ੍ਰਬੰਧ ਬਹੁਤ ਵਧੀਆ ਕੀਤਾ ਗਿਆ ਨੇਕ ਸਿੰਘ ਜੀ ਸਿੱਖੇਵਾਲ ਸਾਰੇ ਸਟਾਫ ਵੱਲੋਂ ਔਰ ਸਾਰੀ ਸੰਗਤ ਵੱਲੋਂ ਰਲ ਮਿਲ ਕਰਕੇ, ਜੋ ਲੁਧਿਆਣੇ ਦੀ ਸਾਰੀ ਸੰਗਤ ਹੈ, ਚਾਹੇ ਉਹ ਹਿੰਦੂ ਸਮਾਜ ਹੈ, ਚਾਹੇ ਮੁਸਲਮਾਨ ਵੀਰ ਨੇ, ਚਾਹੇ ਸਿੱਖ ਭਾਈਚਾਰਾ ਵਾ, ਸਾਰੇ ਇੱਕ ਜਗ੍ਹਾ ਰਲ ਮਿਲ ਕਰਕੇ ਇੱਕ ਦੂਜੇ ਦਾ ਸਹਿਯੋਗ ਕਰਕੇ ਤੇ ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਦਰਬਾਰ ਦੀ ਸੇਵਾ ਕਰਦੇ ਨੇ। ਇਸ ਵਾਰ ਵੀ ਬੜੀ ਸੰਗਤਾਂ ਨੇ ਸੇਵਾ ਕੀਤੀ ਤੇ ਗੁਰੂ ਨਾਨਕ ਪਾਤਸ਼ਾਹ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਸਭ ਦੀ ਆਸ ਮੁਰਾਦ ਪੂਰੀ ਕਰਿਓ। ਇੱਕ ਹੋਰ ਵੀ ਬੇਨਤੀ ਜ਼ਰੂਰੀ, ਜੋ ਆਪ ਸਾਰੀਆਂ ਸੰਗਤਾਂ ਦੂਰੋਂ ਨੇੜੇ ਚੱਲ ਕੇ ਆਉਂਦੇ ਹੋ, ਇੱਥੇ ਸੰਜੋਗਾਂ ਵਾਸਤੇ ਅਰਦਾਸ ਹੁੰਦੀ ਆ ਬੱਚਿਆਂ ਦੇ, ਤੋ ਜਿਸ ਬੱਚੇ ਦੀ ਵੀ ਅਰਦਾਸ ਹੁੰਦੀ ਹੈ, ਗੁਰੂ ਸਾਹਿਬ ਨਾਨਕ ਪਾਤਸ਼ਾਹ ਕਿਰਪਾ ਕਰਕੇ ਉਹ ਬੱਚੇ ਨੂੰ ਵੀ ਸੰਜੋਗਾਂ ਦੀ ਦਾਤ ਦੇ ਕੇ ਉਹਦੇ ਵੀ ਕਾਰਜ ਸੁਹੇਲੇ ਕਰ ਦਿੰਦੇ ਨੇ। ਤੇ ਆਓ ਬਾਣੀ ਪੜ੍ਹੋ, ਸਰੋਵਰ ਚੋਂ ਇਸ਼ਨਾਨ ਕਰੋ, ਬਾਣੀ ਪੜ੍ਹੋ, ਆਪ ਅਰਦਾਸ ਕਰੋ ਜਾਂ ਅਰਦਾਸ ਕਰਾਓ ਤੇ ਗੁਰੂ ਨਾਨਕ ਪਾਤਸ਼ਾਹ ਦੇ ਦਰ ਤੋਂ ਖੁਸ਼ੀਆਂ ਪ੍ਰਾਪਤ ਕਰੋ। ਸਾਰੀ ਸੰਗਤ ਨੂੰ ਗੁਰੂ ਨਾਨਕ ਪਾਤਸ਼ਾਹ ਦੇ ਮਾਤਾ ਸੁਲੱਖਣੀ ਜੀ ਦੇ ਵਿਆਹ ਪੁਰਬ ਦੇ ਦਾਸ ਵੱਲੋਂ, ਦਾਸ ਦੇ ਸਟਾਫ ਵੱਲੋਂ, gurudwara sahib ਦੀ ਮੈਨੇਜਮੈਂਟ ਵੱਲੋਂ, ਜੋ mitti channel ਰਾਹੀਂ ਆਪ ਜੀ ਨੂੰ ਸੰਦੇਸ਼ ਪਹੁੰਚਦਾ ਪਿਆ ਏ, ਇਹ ਸਾਰਿਆਂ ਵੱਲੋਂ ਆਪ ਜੀ ਨੂੰ ਲੱਖ ਲੱਖ ਵਧਾਈ ਵੀ ਦਿੰਦੇ ਹਾਂ। ਆਓ ਗੁਰਬਾਣੀ ਸਰਵਣ ਕਰੋ, ਖੰਡੇ ਬਾਟੇ ਦੀ ਦਾਤ ਲਓ, ਨਾਮ ਜਪੋ, ਸਿਮਰਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕ ਜਿਵੇਂ ਤੁਸੀਂ ਸੰਜੋਗਾਂ ਦੀ ਗੱਲ ਵੀ ਕੀਤੀ, ਮੈਂ ਸਵਾਲ ਹੀ ਪੁੱਛਣ ਲੱਗਾ ਸੀ। ਇੱਕ ਹੋਰ ਗੱਲ ਹੈ, ਮੈਂ ਕਈਆਂ ਤੋਂ ਇਹ ਗੱਲ ਸੁਣੀ ਆ, ਜਦੋਂ ਇੱਥੇ ਆਉਂਦੇ ਨੇ ਉਹ ਬੜੇ ਆਰਾਮ ਨਾਲ ਸ਼ਬਦ ਕੀਰਤਨ ਸੁਣਦੇ ਨੇ ਜਾਂ ਇੱਥੇ ਆ ਕੇ ਉਹ ਪਾਠ ਵੀ ਕਰਦੇ ਆ, ਤਾਂ ਉਹਨਾਂ ਨੂੰ ਗੁਰੂ ਸਾਹਿਬ ਦੀ ਗੋਦ ਜਿਹੜੀ ਹੈ ਉਹ ਉਹਨਾਂ ਨੂੰ ਲੱਗਦੀ ਹੈ ਵੀ ਹਾਂ, ਉਹਨਾਂ ਨੂੰ ਐ ਲੱਗਦਾ ਵੀ ਗੁਰੂ ਸਾਹਿਬ ਦੀ ਅਸੀਂ ਗੋਦ ਦੇ ਵਿੱਚ ਆ ਗਏ, ਗੁਰੂ ਨਾਨਕ ਸਾਹਿਬ ਦੀ ਗੋਦ ਦੇ ਵਿੱਚ ਆ ਗਏ ਹਾਂ। ਕੀ ਇਹ ਸੱਚੀ ਗੱਲ ਹੈ?
ਹਾਂ, ਬਿਲਕੁਲ ਸੱਚੀ ਗੱਲ ਹੈ। ਜਦੋਂ ਅਸੀਂ ਭਾਵਨਾ ਕਰਕੇ ਆਵਾਂਗੇ ਨਾ, ਕਿਸੇ ਵੀ gurudwara sahib ਜਾਓ, ਗੁਰੂ ਨਾਨਕ ਪਾਤਸ਼ਾਹ ਚਰਨਾਂ 'ਚ ਆਓ, ਤਾਂ ਗੁਰੂ ਮਹਾਰਾਜ ਪਾਤਸ਼ਾਹ ਕਹਿੰਦੇ ਚਰਨ ਸਰਨ ਗੁਰੂ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਜੋ ਭਾਵਨਾ ਕਰਕੇ ਸ਼ਰਧਾ ਨਾਲ ਪਿਆਰ ਨਾਲ ਆ ਕੇ ਇੱਥੋਂ ਬਾਣੀ ਪੜ੍ਹਦਾ ਹੈ, ਉਹਦੇ ਮਨ ਨੂੰ ਬੜਾ ਸਕੂਨ ਮਿਲਦਾ ਹੈ, ਬੜਾ ਸਕੂਨ ਮਿਲਦਾ, ਬੜਾ ਆਨੰਦ ਮਿਲਦਾ ਹੈ। ਜਿਵੇਂ ਮਾਲਕ ਦੀ ਬਾਣੀ ਕਹਿੰਦੇ ਆਨੰਦ ਆਨੰਦ ਸਭ ਕੋ ਕਹਿ ਆਨੰਦ ਗੁਰੂ ਤੇ ਜਾਣਿਆ। ਉਹ ਗੁਰੂ ਦੀ ਬਾਣੀ ਪੜ੍ਹ ਕੇ ਇੰਨਾ ਆਨੰਦ ਮਿਲਦਾ ਹੈ, ਸਕੂਨ ਮਿਲਦਾ ਹੈ ਕਿ ਸਭੇ ਇੱਛਾ ਪੂਰੀਆਂ ਹੋ ਜਾਂਦੀਆਂ ਨੇ। ਸੋ ਆਪ ਵੀ ਆਓ, ਸਾਰੇ ਰਲ ਮਿਲ ਕੇ ਬਾਣੀ ਪੜ੍ਹੋ, ਸੇਵਾ ਕਰੋ, ਸਿਮਰਨ ਕਰੋ। ਸਭ ਦਾ ਧੰਨਵਾਦ ਜੀ। ਜੀ ਆਇਆਂ।
ਸੰਜੋਗਾਂ ਦੀ ਅਰਦਾਸ ਇੱਥੇ ਬੜੇ ਘੱਟ ਲੋਕਾਂ ਨੂੰ ਪਤਾ ਹੈ। ਮੈਨੂੰ ਤਾਂ ਪਤਾ ਸੀ, ਜਾਂ ਤੁਸੀਂ ਵੀ ਚਲੋ ਪਹਿਲੀ ਵਾਰੀ ਕੈਮਰੇ ਤੇ ਦੱਸਿਆ, ਮੈਨੂੰ ਤਾਂ ਪਤਾ ਸੀ, ਮੈਨੂੰ ਕੋਈ ਹਿਚਕਿਚਾਹਟ ਨਹੀਂ ਆ। ਮੇਰੇ ਫੈਮਿਲੀ ਦੇ ਵਿੱਚ ਬੜਿਆਂ ਦੀ ਹੋਈ ਆ, ਇੱਥੇ ਤੱਕ ਕਿ ਮੇਰੇ ਸੰਜੋਗ ਦੀ ਅਰਦਾਸ ਵੀ ਇੱਥੇ ਹੀ ਹੋਈ ਸੀਗੀ ਤੇ ਵਾਹਿਗੁਰੂ ਨੇ ਮਿਹਰ ਵੀ ਕੀਤੀ ਆ।
ਹਾਂ, ਦੇਖੋ ਗੱਲ ਫਿਰ ਭਾਵਨਾ ਦੀ ਆ ਗਈ। ਜੋ ਵੀ ਸ਼ਰਧਾ ਭਾਵਨਾ ਨਾਲ ਅਸੀਂ ਆਵਾਂਗੇ, ਤੇ ਭਾਈ ਸਾਹਿਬ ਨੇ ਕਹਿੰਦੇ ਮੇਰੇ ਵੀ ਸੰਜੋਗਾਂ ਦੀ ਅਰਦਾਸ ਤੁਸੀਂ ਕੀਤੀ ਤੇ ਮੈਨੂੰ ਵੀ ਮਾਲਕ ਨੇ ਸੋਹਣਾ ਗੁਰਸਿੱਖ ਪਰਿਵਾਰ ਮਿਲਾਇਆ। ਤੇ ਅਸੀਂ ਤੇ ਸਾਰਿਆਂ ਦੀ ਅਰਦਾਸ ਕਰਦੇ ਹਾਂ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਜੋ ਵੀ ਸ਼ਰਧਾ ਭਾਵਨਾ ਨਾਲ ਆਏਗਾ, ਗੁਰੂ ਨਾਨਕ ਪਾਤਸ਼ਾਹ ਉਹਦੀ ਜ਼ਰੂਰ ਸ਼ਰਧਾ ਪੂਰੀ ਕਰਨਗੇ। ਵਾਅਦੇ ਨਾਲ ਕਹਿੰਦੇ ਹਾਂ, ਗੁਰੂ ਸਾਹਿਬ ਦੇ ਭਰੋਸੇ ਨਾਲ ਕਹਿੰਦੇ ਹਾਂ, ਤੇਰੇ ਭਰੋਸੇ ਪਿਆਰੇ ਮੈਂ ਲਾਡ ਲਡਾਇਆ। ਸਤਿਗੁਰੂ ਦੇ ਭਰੋਸੇ ਤੇ ਲਾਡ ਲਡਾ ਦਿੰਦੇ ਹਾਂ ਤੇ ਗੁਰੂ ਮਹਾਰਾਜ ਜ਼ਰੂਰ ਸਭ ਦੀਆਂ ਇੱਛਾ ਪੂਰੀਆਂ ਕਰਦੇ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ। ਸੰਗਤ ਨਾਲ ਵੀ ਗੱਲਬਾਤ ਕਰਦੇ ਆ ਕਿਉਂਕਿ ਸੰਗਤ ਦੀ ਸ਼ਰਧਾ ਵੀ ਆ, ਅਸੀਂ ਗੱਲਬਾਤ ਕਰ ਰਹੇ ਸੀ। ਮਾਤਾ ਜੀ, ਜਦੋਂ ਆਉਂਦੇ ਹੋ ਐ ਲੱਗਦਾ ਵੀ guru nanak dev ji ਦੇ ਕੁੱਖ ਦੇ ਵਿੱਚ ਬੈਠੇ ਹੋਏ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਗੁਰਦੁਆਰਾ ਗੁਰੂ ਨਾਨਕ ਛੋਹ ਪ੍ਰਾਪਤ ਦੇ ਚਰਨ ਛੋਹ ਪ੍ਰਾਪਤ ਹੈ gaughat gurudwara, ਜੋ ਕਿ ਸਮਰਾਲਾ ਚੌਂਕ ਦੇ ਨੇੜੇ ludhiana ਵਿੱਚ ਹੈ। ਅਸੀਂ ਇੱਥੇ ਜਦੋਂ ਆਉਂਦੇ ਹਾਂ, ਸਾਨੂੰ ਇੱਕ ਗੁਰੂ ਨਾਨਕ ਦੀ ਗੋਦ ਹੈ, ਇੱਕ ਮਾਂ ਦੀ ਗੋਦ ਦਾ ਪਿਆਰ ਵੀ ਸਾਨੂੰ ਮਿਲਦਾ ਹੈ। ਸਾਡੇ ਮਨ ਦੀ ਭਾਵਨਾ ਹੈ ਕਿ ਹਮੇਸ਼ਾ ਇਸ ਤਰ੍ਹਾਂ ਜੋ ਪ੍ਰੋਗਰਾਮ ਕਰਦੇ ਹਨ, ਇਸ ਤਰ੍ਹਾਂ ਹੋਣਾ ਚਾਹੀਦਾ ਹੈ। ਤੇ ਸੰਗਤਾਂ ਦੀ ਜੋ ਭਾਵਨਾ ਹੈ, ਉਹ ਜਿਸ ਤਰ੍ਹਾਂ ਤੁਸੀਂ ਕਿਹਾ ਕਿ ਗੋਦ ਦੇ ਵਿੱਚ ਆ ਕੇ ਆਨੰਦ ਮਿਲਦਾ ਹੈ, ਉਹ ਤੇ ਆਨੰਦ ਮਿਲਦਾ ਹੀ ਹੈ, ਸਭ ਨੂੰ ਪਤਾ ਹੈ। ਤੂੰ ਜਦੋਂ ਕਿਹਾ ਇੱਥੇ ਅਰਦਾਸਾਂ ਪੂਰੀਆਂ ਹੁੰਦੀਆਂ ਹਨ, ਉਹ ਤਾਂ ਬਿਲਕੁਲ ਸ਼ਰਧਾ ਹੈ ਸਭ ਦੀ, ਆਪਣੀ ਅੰਦਰ ਦੀ ਭਾਵਨਾ ਹੈ ਕਿ ਆਪਣੀ ਭਾਵਨਾ ਦੇ ਨਾਲ ਅਸੀਂ ਅਰਦਾਸ ਕਰਦੇ ਹਾਂ ਤੇ ਉਹਦੀ ਗੋਦ 'ਚ ਬੈਠ ਕੇ ਅਸੀਂ ਖੁਸ਼ੀਆਂ ਪ੍ਰਾਪਤ ਕਰਦੇ ਹਾਂ। ਆਓ ਅਸੀਂ ਇਸ ਤਰ੍ਹਾਂ ਹੀ ਹਮੇਸ਼ਾ ਵਿਆਹ ਪੁਰਬ ਦੇ ਵਿੱਚ ਖੁਸ਼ੀਆਂ ਲੈਂਦੇ ਰਹੀਏ। ਸਭ ਸੰਗਤ ਨੂੰ ਮੈਂ ਅਪੀਲ ਕਰਦੀ ਹਾਂ ਕਿ ਹਰ ਸਾਲ ਜੋ ਪ੍ਰੋਗਰਾਮ ਕਰਦੇ ਹਨ, ਇਹਦੇ ਵਿੱਚ ਆਪ ਸ਼ਮੂਲੀਅਤ ਕਰੋ ਅਤੇ ਖੁਸ਼ੀਆਂ ਪ੍ਰਾਪਤ ਕਰੋ। ਜਿਸ ਤਰ੍ਹਾਂ ਕਿ ਸਹਿਜ ਪਾਠ ਇਹਨਾਂ ਕਰਦੇ ਹਨ, ਉਹਦੇ ਵਿੱਚ ਸਮਾਂ ਬੀਬੀਆਂ ਸ਼ਮੂਲੀਅਤ ਕਰਦੀਆਂ ਹਨ ਅਤੇ ਕਾਫੀ ਚੜ੍ਹਦੀ ਕਲਾ ਦਾ ਪ੍ਰੋਗਰਾਮ ਕਰਦੇ ਹਨ। ਮੈਂ ਇਤਨਾ ਹੀ ਕਹਿੰਦੀ ਬਸ ਫਤਿਹ ਬੁਲਾਉਂਦੀ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜਦੋਂ ਇੱਥੇ ਆਉਂਦੇ ਹੋ ਇੱਕ ਸਕੂਨ ਮਨ ਦੇ ਵਿੱਚ ਆਉਂਦਾ ਹੈ, ਜਿਵੇਂ ਮੈਂ ਗੱਲ ਕਹੀ ਆ ਵੀ ਗੋਦ ਲੱਗਦੀ ਆ ਵੀ ਹਾਂ ਗੁਰੂ ਸਾਹਿਬ ਦੀ ਗੋਦ ਦੇ ਵਿੱਚ ਬੈਠੇ ਹੋਏ।
ਬਿਲਕੁਲ ਜੀ, ਬਹੁਤ ਮਨ ਨੂੰ ਸ਼ਾਂਤੀ ਮਿਲਦੀ ਹੈ ਜਦੋਂ ਆਉਂਦੇ ਹਾਂ। ਅਸੀਂ ਚੁਪਹਿਰਾ ਵੀ ਕਰਦੇ ਹਾਂ, ਪਾਠ ਵੀ ਕਰਦੇ ਹਾਂ ਤੇ ਇਹ ਜਦੋਂ ਵੀ ਕਰਨ ਆਉਂਦੇ ਪਾਠ, ਵੈਸੇ ਵੀ ਆਉਂਦੇ ਆ ਮੱਥਾ ਟੇਕਣ, ਬੜਾ ਮਨ ਨੂੰ ਸ਼ਾਂਤੀ ਆਉਂਦੀ ਹੈ।
ਇੱਕ ਜਿਵੇਂ ਭਾਈ ਸਾਹਿਬ ਨੇ ਅੱਜ ਇਹ ਵੀ ਗੱਲ ਦੱਸੀ ਹੈ ਵੀ ਸੰਜੋਗਾਂ ਦੀ ਅਰਦਾਸ ਵੀ ਇੱਥੇ ਹੁੰਦੀ ਆ, ਕਿ ਸੱਚੀ ਇੱਥੇ ਸੰਜੋਗ ਵੀ ਖੁੱਲਦੇ ਨੇ?
ਹਾਂਜੀ, ਬਿਲਕੁਲ। ਤੁਸੀਂ ਦੇਗ ਕਰਾਓ, ਗਲ 'ਚ ਵਰਮਾਲਾ ਪਾ ਕੇ ਪਰਕਰਮਾ ਕਰੋ, ਤੁਹਾਡੀ ਆਸ ਮੁਰਾਦ ਪੂਰੀ ਹੋਏਗੀ।
ਅੱਛਾ, ਇੱਥੇ gurudwara sahib ਇਹ ਹੈਗੀ ਆ।
ਹਾਂਜੀ ਹਾਂਜੀ, ਬਿਲਕੁਲ।
ਤੇ ਉਹ ਗੱਲਬਾਤ ਹੋ ਰਹੀ ਸੰਗਤ ਨਾਲ ਕਰਦੇ ਆ। ਫਤਿਹ ਸਾਂਝ ਪਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਪਹਿਲੀ ਤਾਂ ਗੱਲ, ਅੱਜ ਸੰਗਤ ਕਾਫੀ, ਅੱਜ ਲੱਗਦਾ ਵਾ ਵੀ ਹਾਂ ਗੁਰੂ ਸਾਹਿਬ ਦੀ ਗੋਦ ਦੇ ਵਿੱਚ ਆ।
ਜੀ ਕੀ ਫਤਿਹ।
ਦੂਜੀ ਗੱਲ ਹੈ ਵਾ ਵੀ ਇੰਨਾ ਵੱਡਾ ਇਤਿਹਾਸਕ gurudwara, ਪਰ ਲੋਕਾਂ ਨੂੰ ਕਿਤੇ ਨਾ ਕਿਤੇ ਜ਼ਰੂਰ ਇਸ ਦਾ ਪਤਾ ਨਹੀਂ ਲੱਗ ਪਾਇਆ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੰਗਤ ਦਾ ਬਹੁਤ ਠਾਠਾ ਮਾਰਦਾ ਇਕੱਠ ਹੈ ਜੀ, ਜਿਸ ਵਿੱਚ ਗੁਰੂ ਨਾਨਕ ਦੇ ਵਿਆਹ ਪੁਰਬ ਦਾ ਸਮਾਗਮ ਕਰਾਏ ਜਾ ਰਹੇ ਹੈ। ਕਈ ਸੰਗਤ ਨੂੰ ਇੱਥੇ ਸਥਾਨ ਬਾਰੇ ਕੁਝ ਪਤਾ ਹੀ ਨਹੀਂ ਹੈਗਾ। ਇਹ ਤੁਹਾਡੇ ਚੈਨਲ ਰਾਹੀਂ ਤੁਸੀਂ ਇਸ ਸਥਾਨ ਦਾ ਤੁਸੀਂ ਕਰੋ।
ਮਾਤਾ ਜੀ, ਸੰਜੋਗਾਂ ਦੀ ਵੀ ਕਹਿੰਦੇ ਇੱਥੇ ਅਰਦਾਸ ਹੁੰਦੀ ਆ, ਜਿਨ੍ਹਾਂ ਦੇ ਸੰਜੋਗ ਨਹੀਂ ਖੁੱਲ ਰਹੇ ਹੁੰਦੇ, ਇੱਥੇ ਸੰਜੋਗਾਂ ਦੀ ਅਰਦਾਸ ਹੁੰਦੀ ਆ, ਸੰਜੋਗ ਵੀ ਖੁੱਲਦੇ ਨੇ।
ਹਾਂਜੀ ਹਾਂਜੀ, ਬਿਲਕੁਲ ਹੁੰਦੀ ਹੈ ਜੀ ਅਰਦਾਸ, ਔਰ ਜਿਹੜੀ ਭਾਵਨਾ ਦੇ ਨਾਲ ਅਰਦਾਸ ਹੁੰਦੀ ਹੈ ਤਾਂ ਸੱਚਾਈ ਹੈ ਕਿ ਇੱਥੇ ਅਰਦਾਸ ਹੁੰਦੀ ਹੈ। ਲੋਕੀ ਆਪਣੇ ਭਾਵਨਾ ਲੈ ਕੇ ਅਰਦਾਸ ਕਰਦੇ ਹਨ ਤੇ ਕਰਵਾਉਂਦੇ ਵੀ ਹਨ ਤੇ ਪੂਰਨ ਵੀ ਹੁੰਦੀ ਹੈ। ਇਹ ਬਿਲਕੁਲ ਸੱਚਾਈ ਹੈ ਇਸ ਗੱਲ ਦੀ।
ਤੁਹਾਡੇ ਆਸ-ਪਾਸ ਕਿਸੇ ਦੀ ਹੋਈ ਆ?
ਹਾਂਜੀ, ਬਿਲਕੁਲ ਹੈ, ਜਿਸ ਤਰ੍ਹਾਂ ਤੁਸੀਂ ਮੇਰੇ ਸਾਹਮਣੇ ਖੜੇ ਹੋ ਤੇ ਸਾਡੇ ਘਰਾਂ ਦੇ ਵਿੱਚ ਵੀ ਹਾਂ।
ਤੁਹਾਡੇ ਇੱਕ ਮਿੰਟ, ਐਗਜ਼ਾਮਪਲ ਹੈ, ਤੁਹਾਡੇ ਆਸ-ਪਾਸ ਕਿਸੇ ਦੇ ਸੰਜੋਗਾਂ ਦੀ
ਮੇਰੇ ਬੇਟੇ ਦੀ ਮੈਂ ਕੀਤੀ ਹੈ ਨਾ, ਉਹਦੀ ਗੱਲ ਚੱਲਦੀ ਪਈ ਹੈ ਤੇ ਗੱਲ ਬਣ ਵੀ ਗਈ ਹੈ ਉੱਥੇ।
ਗੱਲ ਬਣ ਵੀ ਗਈ।
ਬਾਬਾ ਜੀ ਦੀ ਕਿਰਪਾ ਨਾਲ ਗੱਲ ਬਣ ਗਈ। ਹੁਣ ਤਾਂ ਕਹਿੰਦੇ ਬਾਬਾ ਦੇ ਵਿਆਹ ਤੇ ਬੱਚੇ ਦੇ ਸੰਜੋਗ ਖੁੱਲ ਜਾਣ ਤੇ ਵਾਹਿਗੁਰੂ ਕਿਰਪਾ ਕਰਨ ਦੋਨੋਂ ਬੱਚਿਆਂ ਤੇ।
ਤੇ ਮਤਲਬ ਪਹਿਲਾਂ ਪਹਿਲਾਂ ਗੱਲ ਇੰਨੀ ਨਹੀਂ ਬਣਨੀ ਸੀ, ਜਦੋਂ ਇੱਥੇ ਅਰਦਾਸ ਕੀਤੀ ਤੇ ਨਾਲ ਨਾਲ ਗੁਰੂ ਨੇ ਕਿਰਪਾ ਕੀਤੀ।
ਹਾਂ, ਮੇਰੇ ਸਿਸਟਰ ਨੇ ਕਿਹਾ ਸੀ ਇੱਥੇ ਅਰਦਾਸ ਕਰਕੇ ਜਾ, ਗਲ 'ਚ ਸਰੋਪਾ ਪਾ ਕੇ ਪੰਜ ਵਾਰੀ ਮਤਲਬ ਫੇਰੇ ਕਰਕੇ ਤੇ ਫਿਰ ਵਾਹਿਗੁਰੂ ਨੂੰ ਸੁਣ ਲਿੱਤੀ ਮਤਲਬ।
ਬੜੇ ਲੋਕਾਂ ਨੂੰ ਇਸ ਬਾਰੇ ਪਤਾ ਹੀ ਨਹੀਂ, ਲੁਧਿਆਣੇ ਦੇ ਲੋਕਾਂ ਨੂੰ ਨਹੀਂ ਪਤਾ ਇਸ ਬਾਰੇ।
ਨਹੀਂ ਨਹੀਂ, ਹੋਈ ਹੈ, ਸਾਡੀ ਤਾਂ ਹੋਈ ਹੈ ਵਾਹਿਗੁਰੂ ਦੀ ਕਿਰਪਾ। ਮੈਂ ਮਹੀਨਾ ਦੋ ਕੁ ਹੋਇਆ ਕੀਤੀ ਸੀ ਅਰਦਾਸ, ਵਾਹਿਗੁਰੂ ਨੂੰ ਸੁਣ ਲਿੱਤੀ ਹੈ। ਹੁਣ ਤੋੜ ਵੀ ਚੜ ਗਈ ਹੈ ਬਾਬਾ ਦੀ ਕਿਰਪਾ ਨਾਲ। ਹੁਣ ਜਲਦੀ ਬਾਬਾ ਗੁਰੂ ਨਾਨਕ ਦੇਵ ਮਿਹਰ ਕਰਨ, ਆਪਣੇ ਵਿਆਹ ਤੇ ਬੱਚੇ ਦੇ ਵੀ ਸੰਜੋਗ ਅੱਗੇ ਚਲਾਣ।
ਜਿਨ੍ਹਾਂ ਨੇ ਤੁਹਾਨੂੰ ਦੱਸਿਆ ਉਹਨਾਂ ਦੇ ਨਾਲ ਵੀ ਇਹ ਹੋਇਆ ਹੋਵੇਗਾ, ਉਹਨਾਂ ਨਾਲ ਵੀ ਵਾਪਰਿਆ ਹੋਵੇਗਾ।
ਉਹਨਾਂ ਨੇ ਵੀ ਅਰਦਾਸ ਕੀਤੀ, ਨਾਲ ਹੀ ਬੇਟੇ ਦਾ ਹੋ ਗਿਆ ਉਹਨਾਂ ਦਾ, ਮੇਰੇ ਸਿਸਟਰ ਦੇ ਹੀ। ਉਹ ਉਹਨਾਂ ਦੀ ਸਿਸਟਰ ਹੈ, ਮੈਂ ਮਤਲਬ ਭਾਂਜੀ ਹੈ ਮੇਰੇ, ਉਹਦੇ ਬ੍ਰਦਰ ਦੀ। ਹਾਂਜੀ, ਹੋਈ ਹੈ। ਸਾਡੇ ਤੇ ਹਰ ਇੱਕ ਬਾਬਾ ਜੀ ਪੂਰੀ ਕਰਦੇ ਆ, ਕਿਉਂ ਹੋਈ ਹੈ।
ਪਰਿਵਾਰ 'ਚ ਜਿੰਨੀਆਂ ਵੀ ਅਰਦਾਸਾਂ ਆਈਆਂ ਸਭ ਇੱਥੋਂ।
guru nanak dev ji ਬਹੁਤ ਸਾਥ ਦਿੰਦੇ ਆ, ਬਹੁਤ ਪੂਰੀਆਂ ਕਰਦੇ ਆ। ਸੱਚੇ ਪਾਤਸ਼ਾਹ ਮਿਹਰ ਹੈਗੀ।
ਮਾਤਾ ਜੀ, ਅੱਜ ਗੁਰੂ ਦੀ ਗੋਦ ਦੇ ਵਿੱਚ ਬੈਠੇ ਹੋ, ਪਹਿਲਾਂ ਫਤਿਹ ਦੀ ਸਾਂਝ ਪਾਉਂਦੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਗੁਰੂ ਦੀ ਗੋਦ ਦੇ ਵਿੱਚ ਆਏ ਹੋ, ਪਹਿਲਾਂ ਤਾਂ ਗੱਲ ਮਨ ਨੂੰ ਸ਼ਾਂਤੀ ਮਿਲੀ, ਕਿੱਦਾਂ ਦਾ ਲੱਗ ਰਿਹਾ?
ਬਹੁਤ ਵਧੀਆ ਹੈ। ਬਾਬਾ ਜੀ ਦਾ ਘਰ, ਬਾਬੇ ਦਾ ਘਰ ਤਾਂ ਬਹੁਤ ਵਧੀਆ ਹੀ ਲੱਗਣਾ।
ਬਾਤ ਵੀ ਕੀਤੀ ਹੈ ਇਹਨਾਂ ਨਾਲ, ਤਾਂ ਇਹਨਾਂ ਦਾ ਇਹ ਕਹਿਣਾ ਸੀਗਾ ਵੀ ਇੱਕ ਤਾਂ ਇਹ ਇਤਿਹਾਸਕ gurudwara, ਉਤੋਂ ਇੱਥੇ ਸੰਜੋਗਾਂ ਦੀ ਅਰਦਾਸ ਵੀ ਹੁੰਦੀ ਆ ਤੇ ਸੰਜੋਗ ਦੀ ਅਰਦਾਸ ਕਰਾਉਣ ਤੋਂ ਬਾਅਦ ਕਈਆਂ ਦੀਆਂ ਮਨੋਕਾਮਨਾਵਾਂ ਜਿਹੜੀਆਂ ਨੇ ਉਹ ਪੂਰੀਆਂ ਵੀ ਹੋਈਆਂ। ਸੋ ਇਸੇ ਤਰੀਕੇ ਨਾਲ ਹੋਰ ਵੀ ਅੱਜ ਦੀਆਂ ਅਪਡੇਟਸ ਦੇ ਲਈ ਸਾਡੇ ਨਾਲ ਜੁੜੇ ਰਹੋ। ਕੈਮਰਾ ਪਰਸਨ ਅਮਿਤ ਖੰਨਾ ਦੇ ਨਾਲ ਕੁੰਵਰਜੋਤ ਸਿੰਘ ਦੀ ਰਿਪੋਰਟ।